ਅੱਜ ਜਿਹੜਾ ਆਪਾਂ ਪੁਲ ਦਾ ਉਦਘਾਟਨ ਕਰਨ ਜਾ ਰਹੇ ਹਾਂ, ਸ਼ੁਰੂ ਕਰਨ ਜਾ ਰਹੇ ਹਾਂ, ਇਹਦੀ ਕਾਫੀ ਲੰਬੇ ਸਮੇਂ ਤੋਂ ਡਿਮਾਂਡ ਆ ਰਹੀ ਸੀਗੀ ਕਿ ਆਪਾਂ ਇਹਨੂੰ, ਕਿਉਂਕਿ ਅੰਮ੍ਰਿਤਸਰ ਸ਼ਹਿਰ ਬਹੁਤ ਜਿਹੜੇ ਸ਼ਰਧਾਲੂ ਨੇ ਉਹ ਦੇਸ਼ ਵਿਦੇਸ਼ ਤੋਂ ਵੱਖ-ਵੱਖ ਹਿੱਸਿਆਂ ਤੋਂ ਇੱਥੇ ਨਤਮਸਤਕ ਹੋਣ ਆਉਂਦੇ ਨੇ, ਤੇ ਇਹ ਥੋੜ੍ਹਾ ਜਿਹਾ ਜਿਹੜਾ ਪੋਰਸ਼ਨ ਸੀਗਾ ਇਹਦੇ ਉੱਤੇ ਕਾਫੀ ਟ੍ਰੈਫਿਕ ਜਿਹੜੀ ਆ ਉਹ ਜਾਮ ਹੋ ਜਾਂਦੀ ਸੀਗੀ। ਸੋ ਮੈਂ ਕਈ ਵਾਰੀ ਸੈਵਨ ਏਕੜ ਪਾਰਕ ਜਿਹੜੀ ਆ ਸਾਡੀ ਇੱਥੇ ਨਿਊ ਅੰਮ੍ਰਿਤਸਰ ਦੇ ਵਿੱਚ, ਉੱਥੇ ਵੀ ਜਾਂਦਾ ਸੀਗਾ, ਉੱਥੇ ਵੀ ਲੋਕ ਡਿਮਾਂਡ ਕਰਦੇ ਸੀਗੇ, ਐਮ ਐਲ ਏ ਸਾਹਿਬਾਨ ਨੇ ਵੀ ਕਿਹਾ, ਮੈਂ ਆਪ ਵੀ ਮਹਿਸੂਸ ਕੀਤਾ ਕਿ ਜਿਹੜਾ ਥੋੜ੍ਹਾ ਜਿਹਾ ਪੋਰਸ਼ਨ ਆ ਜੇ ਇੱਥੇ ਪੁਲ ਬਣ ਜੇ ਤੇ ਸਾਨੂੰ ਕਾਫੀ ਰਾਹਤ ਜਿਹੜੀ ਆ ਉਹ ਸਾਡੇ ਇਲਾਕੇ ਨੂੰ, ਸਾਡੇ ਸ਼ਹਿਰ ਨੂੰ ਮਿਲ ਸਕਦੀ ਆ, ਕਿਉਂਕਿ ਮੇਨ ਰਸਤਾ ਇਹੋ ਹੀ ਅੰਮ੍ਰਿਤਸਰ ਨੂੰ ਐਂਟਰ ਕਰਨ ਦਾ। ਸੋ ਜਦੋਂ ਡਿਮਾਂਡ ਆਈ ਤੇ ਮੈਂ ਆਪਣੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਇਹਦੇ ਤੋਂ ਜਾਣੂ ਕਰਵਾਇਆ ਔਰ ਉਹਨਾਂ ਨੇ ਲਗਭਗ ਜਿਹੜੀ ਪ੍ਰਸ਼ਾਸਕੀ ਪ੍ਰਵਾਨਗੀ ਸੀਗੀ ਉਹ ਉਨਾਹਠ ਕਰੋੜ ਰੁਪਏ ਦੀ ਇਸ ਪੁਲ ਵਾਸਤੇ ਦਿੱਤੀ। ਉਸ ਤੋਂ ਬਾਅਦ ਸਾਡੀ ਟੈਂਡਰਿੰਗ ਪ੍ਰਕਿਰਿਆ ਸ਼ੁਰੂ ਹੋਈ, ਕਿਉਂਕਿ ਜਿਵੇਂ ਨਿੱਝਰ ਸਾਹਿਬ ਦੱਸ ਕੇ ਗਏ ਨੇ ਕਿ ਅਸੀਂ ਇੱਕ ਇੱਕ ਪੈਸਾ ਬਚਾਉਂਦੇ ਹਾਂ, ਕਿਉਂਕਿ ਪੈਸਾ ਬਚੂਗਾ ਉਹ ਕਿਸੇ ਹੋਰ ਪਾਸੇ ਲੱਗੂਗਾ, ਹੋਰ ਡਿਵੈਲਪਮੈਂਟ ਹੋਊਗੀ। ਸੋ ਅਸੀਂ ਲਗਭਗ ਉਨਤਾਲੀ ਕਰੋੜ ਰੁਪਏ ਦਾ ਸਾਡੇ ਕੋਲ ਟੈਂਡਰ ਜਿਹੜਾ ਮਿਨੀਮਮ ਸੀਗਾ ਉਹ ਆਇਆ ਔਰ ਉਹ ਅਸੀਂ ਉਹਦੇ ਤੇ ਇਹਨੂੰ ਅਲਾਟ ਜਿਹੜਾ ਆ ਕੀਤਾ। ਸੋ ਕਾਫੀ ਵੀਹ ਕੁ ਕਰੋੜ ਰੁਪਇਆ ਜਿਹੜਾ ਆ ਆਪਾਂ ਇੱਥੋਂ ਬਚਾਇਆ। ਤੇ ਜਿਸ ਤਰ੍ਹਾਂ ਮੈਡਮ ਕਹਿ ਰਹੇ ਸੀਗੇ, ਸੰਧੂ ਸਾਹਿਬ ਦਾ ਇੱਕ ਤੇ ਮੈਡਮ ਦਾ, ਉਹ ਤੇ ਜਿਹੜਾ ਆਪਾਂ ਇੱਥੋਂ ਬਚਾਇਆ ਓਨੇ ਪੈਸਿਆਂ 'ਚ ਹੀ ਉਹ ਦੋ ਕੰਮ ਹੋ ਜਾਣੇ ਨੇ, ਛੇਹਰਟੇ ਵਾਲਾ ਵੀ ਤੇ ਜੋੜੇ ਫਾਟਕ ਵਾਲਾ ਵੀ, ਉਹ ਤੇ ਓਨੇ 'ਚ ਹੀ ਹੋ ਜਾਣੇ ਨੇ। ਸੋ ਜਿਸ ਤਰ੍ਹਾਂ ਆਪਾਂ ਪਹਿਲਾਂ ਬੇਨਤੀ ਕੀਤੀ ਆ ਮਾਨ ਸਾਹਿਬ ਨੂੰ, ਇਸ ਤਰ੍ਹਾਂ ਆਪਾਂ ਇਹੀ ਬੇਨਤੀ ਕਰ ਲਾਂਗੇ ਕਿ ਅਸੀਂ ਤੁਹਾਡੇ ਤੋਂ ਵਾਧੂ ਨਹੀਂ ਮੰਗ ਰਹੇ, ਜਿਹੜੇ ਅਸੀਂ ਆਪਣੇ ਬਚਾਏ ਨੇ ਸਾਨੂੰ ਅੰਮ੍ਰਿਤਸਰ ਸ਼ਹਿਰ ਦੇ ਦੋ ਹੋਰ ਕੰਮ ਕਰ ਲੈਣ ਦਿਓ ਤੇ ਮੈਂ ਸਮਝਦਾ ਕੋਈ ਮੁਸ਼ਕਲ ਨਹੀਂ ਆਊਗੀ, ਸਾਨੂੰ ਉਹ ਮਨਜ਼ੂਰੀ ਦੇ ਦੇਣਗੇ।
ਸਤਿ ਸ੍ਰੀ ਅਕਾਲ।
ਦੂਸਰੀ ਗੱਲ, ਇੱਕ ਪੁਲ ਸੀਗਾ ਇੱਧਰ ਸੁਲਤਾਨਵਿੰਡ ਰੋਡ ਵਾਲਾ, ਉਹ ਵੀ ਲਗਭਗ ਚੌਂਤੀ ਕਰੋੜ ਰੁਪਇਆ ਉਹਦੇ ਵਾਸਤੇ ਮਨਜ਼ੂਰ ਹੋਇਆ ਸੀਗਾ ਔਰ ਅਸੀਂ ਉਹਨੂੰ ਬਾਈ ਕਰੋੜ ਤੇ ਬਵੰਜਾ ਲੱਖ ਦੇ ਨਾਲ ਕੰਪਲੀਟ ਕੀਤਾ ਜੀ। ਸਾਢੇ ਗਿਆਰਾਂ ਕਰੋੜ ਰੁਪਇਆ ਅਸੀਂ ਉਹਦੇ ਚੋਂ ਵੀ ਬਚਾਇਆ, ਉਸ ਪੁਲ ਤੋਂ ਵੀ ਬਚਾਇਆ। ਔਰ ਜਿੰਨਾ ਚਿਰ ਉਹਨੂੰ ਦੋ ਸਾਲ ਕੰਟਰੈਕਟਰ ਨੂੰ ਕਿਹਾ ਸੀਗਾ ਦੋ ਸਾਲ ਦੇ ਵਿੱਚ ਕੰਪਲੀਟ ਕਰਨਾ ਆ, ਉਹਦੀ ਡੇਟ ਬਣਦੀ ਸੀਗੀ ਤੀਹ ਛੇ ਛੱਬੀ, ਜਦੋਂ ਅਸੀਂ ਕੰਪਲੀਟ ਲੈਣਾ ਸੀਗਾ। ਪਰ ਅਸੀਂ ਬਾਰ-ਬਾਰ ਵਿਜ਼ਿਟ ਕੀਤੀ, ਉੱਥੇ ਗਏ, ਕੰਟਰੈਕਟਰ ਨੂੰ ਵੀ ਬੇਨਤੀ ਕੀਤੀ ਕਿ ਲੋਕਾਂ ਨੂੰ ਮੁਸ਼ਕਲ ਆਉਂਦੀ ਆ। ਸੋ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਇਕੱਤੀ ਦਸੰਬਰ ਪੱਚੀ ਨੂੰ ਹੀ ਉਹ ਪੁਲ ਜਿਹੜਾ ਆ ਲੋਕ ਅਰਪਿਤ ਕਰਨਾ।
ਜਿੰਨਾ ਸਮਾਂ ਲੱਗਣਾ ਸੀਗਾ, ਉਹ ਤੋਂ ਛੇ ਮਹੀਨੇ ਪਹਿਲਾਂ ਹੀ ਕੰਪਲੀਟ ਹੋ ਜਾਊਗਾ। ਇਹਦੇ ਵਾਸਤੇ ਵੀ ਏਜੰਸੀ ਨੇ ਦੋ ਸਾਲ ਦਾ ਸਮਾਂ ਮੰਗਿਆ। ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿੰਨੇ ਮਿਨੀਮਮ ਟਾਈਮ ਦੇ ਵਿੱਚ ਇਹਨੂੰ ਕੰਪਲੀਟ ਕੀਤਾ ਜਾ ਸਕਦਾ, ਇਹਨੂੰ ਪੂਰਾ ਕੀਤਾ ਜਾਵੇ। ਇੱਕ ਜ਼ਿੰਮੇਵਾਰੀ ਜਿਹੜੀ ਮੈਂ ਤੁਹਾਡੀ ਸਾਰਿਆਂ ਦੀ ਲਾਉਣਾ ਚਾਹੁੰਦਾ, ਉਹ ਇਹ ਆ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਆ ਕਿ ਕਿਤੇ ਕੋਈ ਇੱਕ ਨਵੇਂ ਪੈਸੇ ਦੀ ਵੀ ਹੇਰਾਫੇਰੀ ਹੋ ਰਹੀ ਹੈ ਜਾਂ ਮਾੜਾ ਮਟੀਰੀਅਲ ਪੈ ਰਿਹਾ ਹੈ, ਤੁਸੀਂ ਸਾਡੇ ਐਮਐਲਏ ਸਾਹਿਬਾਨ ਦੇ ਧਿਆਨ ਦੇ ਵਿੱਚ, ਮੇਰੇ ਧਿਆਨ ਦੇ ਵਿੱਚ ਲੈ ਆਓ। ਹੋਰ ਸਾਡੇ ਵਾਸਤੇ ਕੋਈ ਵੀ ਚੀਜ਼ ਹੋਵੇ, ਉਹਨੂੰ ਅਸੀਂ ਟੋਲਰੇਟ ਕਰ ਸਕਦੇ ਹਾਂ। ਬੇਈਮਾਨੀ ਅਸੀਂ ਕਿਸੇ ਕੀਮਤ ਤੇ ਟੋਲਰੇਟ ਨਹੀਂ ਕਰਦੇ।